ਲਓ ਵੀ ਸੱਜਣੋ, ਹੁਣ ਗਰਮੀ ਦਾ ਜਿਹੜਾ ਸੀਜ਼ਨ ਸਟਾਰਟ ਹੋ ਗਿਆ ਤੇ ਆਪਣੇ ਘਰਾਂ ਦੇ ਵਿੱਚ ਨਾ ਮੱਛਰ ਬਹੁਤ ਆਉਣ ਲੱਗ ਪਿਆ, ਤੇ ਤੁਸੀਂ ਵੀ ਦੱਸਿਓ ਵੀ ਮੱਛਰ ਤੋਂ ਬਚਣ ਲਈ ਕੀ ਕੀ ਚੀਜ਼ਾਂ ਵਰਤਦੇ ਹੋ। ਬਹੁਤ ਭਰਾ ਤਾਂ ਆਹ ਚੀਜ਼ ਵਰਤਦੇ ਆ, ਗੁੱਡ ਨਾਈਟ, ਆਲ ਆਊਟ ਕਹਿ ਦਿੰਦੇ ਆ ਇਹਨੂੰ, ਗੁੱਡ ਨਾਈਟ ਕਹਿ ਦਿੰਦੇ ਆ। ਬਹੁਤ ਤਰ੍ਹਾਂ ਦੇ ਆਉਂਦੇ ਆ ਇਹ ਅਲੱਗ-ਅਲੱਗ ਕੰਪਨੀਆਂ ਦੇ, ਕਿਉਂਕਿ ਹੁਣ ਐਡ ਵੀ ਜ਼ਿਆਦਾ ਆਊਗੀ ਇਹ ਚੀਜ਼ ਦੀ ਤੇ ਭਰਾ ਫਿਰ ਉਹ ਜਾ ਕੇ ਲਿਆਉਂਦੇ ਆ ਕਿ ਇਹ ਕੰਮ ਕਰੂਗਾ। ਜਿਹੜੀ ਚੀਜ਼ ਮੱਛਰ ਨੂੰ ਭਜਾ ਸਕਦੀ ਆ, ਉਹ ਆਪਣੇ ਸਾਹ ਰਾਹੀਂ ਅੰਦਰ ਜਾਂਦੀ ਆ, ਬੱਚਿਆਂ ਦੇ ਅੰਦਰ ਜਾਂਦੀ ਆ ਸਾਹ ਰਾਹੀਂ, ਕਿੰਨਾ ਨੁਕਸਾਨ ਪਹੁੰਚਾਊਗੀ। ਤੇ ਆਪਾਂ ਇੱਕ ਚੀਜ਼ ਤਿਆਰ ਕਰੀ ਆ, ਸਾਰੇ ਭਰਾਵਾਂ ਨੂੰ ਦੱਸ ਦਈਏ। ਆਹ ਦੇਖੋ ਤੁਸੀਂ, ਆਪਾਂ ਇਹ ਲਾ ਕੇ ਰੱਖਦੇ ਆ, ਸਿਰਫ ਪੰਦਰਾਂ ਮਿੰਟਾਂ ਦੇ ਵਿੱਚ ਇੱਕ ਵੀ ਮੱਛਰ ਮੱਖੀ ਅੰਦਰ ਨਹੀਂ ਰਹੂਗੀ, ਤੁਹਾਡੇ ਕਮਰੇ ਦੇ ਵਿੱਚ ਨਹੀਂ ਰਹੂਗੀ। ਕੀ ਕੀ ਚੀਜ਼ਾਂ ਲੈਣੀਆਂ, ਕਿਵੇਂ ਲੈਣੀਆਂ, ਤੁਹਾਨੂੰ ਦੱਸ ਦਿੰਦੇ ਆ। ਦੇਖੋ, ਨੰਬਰ ਇੱਕ ਤੇ ਆਪਾਂ ਗੰਢਾ ਲੈਣਾ, ਪਿਆਜ਼, ਉਹਨੂੰ ਵਿਚਾਲਿਓਂ ਗਲੀ ਬਣਾ ਲੈਣੀ, ਉਹਦੇ ਖੱਡ ਬਣਾ ਲੈਣੀ ਆ ਪੂਰੀ, ਤੇ ਫਿਰ ਉਹਦੇ ਵਿੱਚ ਪਾਉਣੇ ਆਪਾਂ ਚਾਰ ਲੌਂਗ, ਇੱਕ ਮੁਸਕਪੂਰ ਦੀ ਟਿੱਕੀ ਤੇ ਸਰ੍ਹੋਂ ਦਾ ਤੇਲ। ਇਹ ਚੀਜ਼ਾਂ ਪਾ ਕੇ ਤੁਸੀਂ ਤਿਆਰ ਕਰ ਲਿਓ ਤੇ ਲਾ ਕੇ ਚੈੱਕ ਕਰਕੇ ਦੇਖਿਓ ਤੁਸੀਂ। ਸਿਰਫ ਪੰਦਰਾਂ ਮਿੰਟ ਆਪਾਂ ਚਲਾਉਣਾ ਇਹਨੂੰ, ਪੰਦਰਾਂ ਮਿੰਟਾਂ ਤੋਂ ਬਾਅਦ ਚ ਬੰਦ ਕਰ ਦੇਣਾ। ਮੱਛਰ ਮੱਖੀ ਤੁਹਾਡੇ ਕਮਰੇ ਦੇ ਵਿੱਚ ਸਾਰੀ ਰਾਤ ਨਹੀਂ ਆਊਗੀ ਤੇ ਤੁਹਾਨੂੰ ਆਹ ਚੀਜ਼ਾਂ ਲਿਆ ਕੇ ਵਰਤਣ ਦੀ ਜ਼ਰੂਰਤ ਨਹੀਂ ਪੈਣੀ ਕੈਮੀਕਲ, ਤੇ ਆਹ ਦੇਸੀ ਚੀਜ਼ਾਂ ਵਰਤਿਓ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ।